CM ਸਾਹਿਬ ਕਹਿੰਦੇ ਕਿ ਚੌਪਰ ਦੇਤਾ।
ਇਹ ਚਾਪਰ ਦਿੱਤਾ, ਚੌਪਰ ਨੂੰ ਲੋਕੀ ਦੰਦੀਆਂ ਵੱਢਣਗੇ। ਚੌਪਰ ਦੇਤਾ, MLA ਉੱਤੇ ਹੂਟੇ ਹਾਟੇ ਲੈਣ ਤੇ ਪਾਣੀ ਵੇਖਣ। ਔਰ ਚੋਪਰ 'ਚ 1 ਕੁਇੰਟਲ ਤੋਂ ਵੱਧ ਮਾਲ ਨਹੀਂ ਚੁੱਕ ਸਕਦਾ। ਇਹ ਤੇ ਜਰਾਬਾਂ ਪਾ ਕੇ ਆਉਂਦੇ ਨੇ ਜਿਹੜੇ ਇਹਨਾਂ ਦੇ ਅਫਸਰ ਆਉਂਦੇ ਨੇ, ਪਾਣੀ ਦੇ ਲਾਗੇ ਨਹੀਂ ਜਾਂਦੇ। ਜੇ ਕਿਤੇ ਅਕਾਲੀਆਂ ਦਾ ਰਾਜ ਹੁੰਦਾ ਨਾ, ਤਾਂ ਤੁਹਾਂ ਜੁੱਤੀ ਲਾਹ ਕੇ ਸਾਡੇ ਦੁਆਲੇ ਹੋਣਾ ਸੀ। ਅੱਜ ਸਾਰੇ ਮਰ ਗਏ, ਉਹ ਕੋਈ ਬੰਦਾ ਬੋਲਦਾ ਹੀ ਨਹੀਂਗਾ ਇਹਨਾਂ ਦੇ ਖਿਲਾਫ। ਸਾਨੂੰ ਕਿਸੇ ਨੇ ਕਿਸ਼ਤੀ ਨਹੀਂ ਦਿੱਤੀ ਵੀ ਅਸੀਂ ਲੋਕਾਂ ਦੇ ਘਰਾਂ ਤੱਕ ਲੰਗਰ ਪਹੁੰਚਾ ਸਕੀਏ। ਇਹਨਾਂ ਦੀਆਂ ਕਮਾਂਡੋ ਆਈਆਂ ਹੋਈਆਂ ਨੇ, ਲੇਕਿਨ ਪਾਣੀ 'ਚ ਪੈਰ ਕਿਸੇ ਨੇ ਨਹੀਂ ਧਰਿਆ। 300 ਪਿੰਡ ਤੇ ਐਸਾ ਵਾ ਕਿ ਉਹਨਾਂ ਦੇ ਦਾਣੇ ਵੀ ਨਹੀਂ ਰਹੇ ਤੇ ਨਾ ਕੋਈ ਰਹਿਣ ਲਈ ਉਹਨਾਂ ਲਈ ਥਾਂ ਹੈ, ਪਸ਼ੂਆਂ ਲਈ ਚਾਰਾ ਨਹੀਂਗਾ। SHO ਦੀ ਡਿਊਟੀ ਲੱਗੀ ਹੋਈ ਹੈ, ਉਹਨੇ ਆਪਣਾ ਮੋਬਾਈਲ ਬੰਦ ਕਰਕੇ ਬੈਠਾ ਹੋਇਆ, ਨਾ ਉਹ ਥਾਣੇ ਆ ਨਾ ਕੋਈ ਉਹ ਕਿਤੇ ਨਜ਼ਰ ਆਉਂਦਾ, ਲੇਕਿਨ ਉਹਦੀ ਡਿਊਟੀ ਜਿਹੜੀ ਹੜ੍ਹਾਂ 'ਚ ਲੱਗੀ ਹੋਈ ਹੈ।
ਤਾਂ ਇਸ ਵੇਲੇ ਅਸੀਂ ਕਲਾਨੌਰ ਡੇਰਾ ਬਾਬਾ ਨਾਨਕ ਸੜਕ ਦੇ ਉੱਤੇ ਮੌਜੂਦ ਹਾਂ। ਇਸ ਸਾਈਡ ਮੈਂ ਚਾਹੂੰਗਾ ਸੜਕ ਜਿਹੜੀ ਦਿਖਾ ਦਿੱਤੀ ਜਾਵੇ, ਨਾ ਸੜਕ ਦਾ ਪਤਾ ਲੱਗਦਾ ਹੈ, ਨਾ ਖੇਤਾਂ ਦਾ ਪਤਾ ਲੱਗਦਾ ਹੈ, ਚਾਰੋਂ ਪਾਸੇ ਪਾਣੀ ਪਾਣੀ ਹੈ। ਇਹ ਰਾਵੀ ਦਾ ਜਿਹੜਾ ਬੰਨ੍ਹ ਟੁੱਟਿਆ, ਰਾਵੀ ਦਾ ਪਾਣੀ ਜਿਹੜਾ ਆ ਉਹ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਉਹ ਨਜ਼ਰ ਆ ਰਿਹਾ। ਇੱਧਰ ਸਾਡੇ ਨਾਲ Sucha Singh Langah ਮੌਜੂਦ ਨੇ, ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਬਈ ਫਤਿਹ।
ਹੁਣ ਤੱਕ ਕਿੰਨੇ ਪਿੰਡ ਜਿਹੜੇ ਤੁਹਾਡੇ ਪ੍ਰਭਾਵਿਤ ਹੋਏ ਨੇ ਤੇ ਕਿੱਥੇ ਤੱਕ ਜਿਹੜੀ ਪਹੁੰਚ ਤੁਸੀਂ ਕੀਤੀ ਹੈ ਜਾਂ ਪ੍ਰਸ਼ਾਸਨ ਤੁਹਾਡੇ ਨਾਲ ਤਾਲਮੇਲ ਦੇ ਵਿੱਚ?
ਜ਼ਿਲ੍ਹੇ ਗੁਰਦਾਸਪੁਰ ਦੇ ਤਕਰੀਬਨ 400 ਪਿੰਡ ਨੂੰ ਪ੍ਰਭਾਵਿਤ ਹੋਇਆ ਵਾ ਹੜ੍ਹਾਂ ਦੇ ਨਾਲ।
ਜੀ।
300 ਪਿੰਡ ਤੇ ਐਸਾ ਵਾ ਕਿ ਉਹਨਾਂ ਦੇ ਦਾਣੇ ਵੀ ਨਹੀਂ ਰਹੇ ਸੁੱਕੇ ਤੇ ਨਾ ਕੋਈ ਰਹਿਣ ਲਈ ਉਹਨਾਂ ਲਈ ਥਾਂ ਹੈ, ਪਸ਼ੂਆਂ ਲਈ ਚਾਰਾ ਨਹੀਂਗਾ ਤੇ ਬਹੁਤ ਵੱਡੀ ਪੱਧਰ ਤੇ ਫਸਲਾਂ ਦਾ ਨੁਕਸਾਨ ਤੇ ਹੋਣਾ ਹੀ ਹੋਣਾ ਸੀ, ਪਰ ਜਿਹੜੇ ਘਰਾਂ ਵਿੱਚ ਚੀਜ਼ਾਂ ਪਈਆਂ ਸੀ ਉਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਵਾ। ਪਰ ਪ੍ਰਸ਼ਾਸਨ ਨੇ ਹੁਣ ਤੱਕ ਕੋਈ ਕਾਰਗੁਜ਼ਾਰੀ ਨਹੀਂ ਕੀਤੀ। ਸਾਨੂੰ ਕਿਸ਼ਤੀਆਂ ਦੀ ਲੋੜ ਸੀ, ਲੰਗਰ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਵੱਡੀ ਪੱਧਰ ਤੇ ਸਾਰੇ ਗੁਰੂ ਘਰਾਂ ਦੇ ਵਿੱਚ ਬਣਾਉਣਾ ਸ਼ੁਰੂ ਕਰ ਦਿੱਤਾ, ਲੇਕਿਨ ਜਿਨ੍ਹਾਂ ਲੋਕਾਂ ਨੂੰ ਲੋੜ ਸੀ ਉੱਥੋਂ ਤੱਕ ਅਸੀਂ ਪਹੁੰਚਾਉਣ ਵਿੱਚ ਨਾਕਾਮਯਾਬ ਹੋਏ ਆ, ਕਿਉਂਕਿ ਕਿਸ਼ਤੀ ਤੋਂ ਬਗੈਰ ਉਹਨਾਂ ਘਰਾਂ ਵਿੱਚ, ਪਿੰਡਾਂ ਵਿੱਚ ਨਹੀਂ ਸੀ ਜਾਇਆ ਜਾਂਦਾ ਜਿੱਥੇ 4-4 5-5 ਫੁੱਟ ਪਾਣੀ ਸੀ। ਆ ਪਰਸੋਂ ਦੀ ਗੱਲ ਆ, ਤਲਵੰਡੀ ਗੁਰਾਇਆ ਜਿਹੜਾ ਵਾ ਪਿੰਡ, ਉੱਥੋਂ ਕਿਸੇ ਮੁੰਡੇ ਨੇ ਟੈਲੀਫੋਨ ਕੀਤਾ ਵੀ ਬੇਟਾ ਪਾਣੀ ਸਾਨੂੰ ਜ਼ਰੂਰ ਪਹੁੰਚਾਓ, ਪਾਣੀ ਦੀ ਕਿੱਲਤ ਹੈ। ਕਲਾਨੌਰ ਤੋਂ ਦੋ ਮੁੰਡੇ ਗਏ ਤੇ ਪਾਣੀ ਦੇ ਵਿੱਚ ਇੱਕ ਰੁੜ ਗਿਆ ਤੇ ਇੱਕ ਦਾ ਕਿਤੇ ਕੰਧ ਨੂੰ ਹੱਥ ਪੈ ਗਿਆ ਤੇ ਉਹ ਬਚ ਗਿਆ।
ਮੈਂ ਸਮਝਣਾ ਕਿ ਲੋਕਾਂ ਨੇ ਬਹੁਤ ਵੱਡਾ ਇਨਕਲਾਬ ਲਿਆਂਦਾ। ਅੱਜ ਸੈਂਕੜੇ ਟਰਾਲੀਆਂ ਜਿਹੜੀਆਂ ਨੇ ਪਿੰਡਾਂ ਵਿੱਚੋਂ ਨਿਕਲੀਆਂ ਨੇ ਤੇ ਇੱਕ ਪਿੰਡ ਚੋਂ ਇੱਕ ਟਰਾਲੀ ਨਿਕਲਦੀ ਹੈ, ਦੂਜੀ ਵੜ ਜਾਂਦੀ ਹੈ, ਦੂਜੀ ਨਿਕਲਦੀ, ਤੀਜੀ ਵੜ ਜਾਂਦੀ ਹੈ। ਹਰ ਚੀਜ਼ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ, ਪਰ ਪ੍ਰਸ਼ਾਸਨ ਜਿਹੜਾ ਉਹ ਨਜ਼ਰ ਨਹੀਂ ਆਉਂਦਾ। ਚਾਹੀਦਾ ਇਹ ਸੀ ਵੀ ਬਹੁਤ ਵੱਡੇ ਫੰਡ ਹੁੰਦੇ ਨੇ ਹੜ੍ਹਾਂ ਦੇ, ਸੈਂਟਰ ਗੌਰਮੈਂਟ ਵੀ ਜਿਹੜੀ ਇਹਦੇ ਤੇ ਕੰਨ ਚੁੱਕਦੀ ਤੇ ਉਹ ਫੌਰੀ ਤੌਰ ਤੇ ਪਹੁੰਚਦੀ, ਪੰਜਾਬ ਗੌਰਮੈਂਟ ਵੀ ਪਹੁੰਚਦੀ, ਲੇਕਿਨ ਦੋਨੇ ਜਿਹੜੇ ਨੇ ਉਹ ਫੇਲ ਹੋਏ ਨੇ। ਅੱਜ ਦਿਨ 8-7 ਹੋ ਗਏ ਨੇ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਜਿੱਥੇ ਲੰਗਰ ਚੱਲ ਰਹੇ ਸੀ, ਉੱਥੇ ਅੱਜ ਵੱਡੀ ਸਮੱਗਰੀ ਜਿਹੜੀ ਹੈ ਕੱਚੇ ਰੂਪ ਵਿੱਚ ਜਿਹੜੀ ਹੈ ਲਿਆਂਦੀ ਹੈ, ਉਹ ਅਸੀਂ ਅੱਜ ਪਿੰਡਾਂ ਵਿੱਚ 30-40 ਪਿੰਡਾਂ ਵਿੱਚ ਵੰਡ ਕੇ ਆਏ ਹਾਂ।
ਜੀ
ਕੱਲ੍ਹ ਵੀ ਜਾਵਾਂਗੇ। ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹ ਵੀ ਡੇਰਾ ਬਾਬਾ ਨਾਨਕ ਆ ਰਹੇ ਨੇ। ਉਹਨਾਂ ਦੇ ਨਾਲ ਵੀ ਕਈ ਟਰੱਕ ਸਮੱਗਰੀਆਂ ਦੇ, ਤਰਪਾਲਾਂ ਦੇ ਤੇ ਮੱਛਰਦਾਨੀਆਂ ਦੇ ਜਾਂ ਹੋਰ ਚੀਜ਼ਾਂ ਜਿਹੜੀਆਂ ਲੋੜੀਂਦੀਆਂ ਨੇ ਉਹ ਨਾਲ ਲੈ ਕੇ ਆਉਣਗੇ, ਲੋਕਾਂ ਤੱਕ ਪਹੁੰਚਾਵਾਂਗੇ।
ਜੀ
ਜਿੰਨੀ ਤਨਦੇਹੀ ਦੇ ਨਾਲ ਲੋਕਾਂ ਦੀ ਸੇਵਾ ਹੋ ਸਕੀ ਅਸੀਂ ਕਰਾਂਗੇ।
ਇਸ ਕਰਕੇ ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ, ਸਰਕਾਰ ਪਹੁੰਚ ਰਹੀ ਹੈ, ਮੰਤਰੀਆਂ ਦੀਆਂ ਡਿਊਟੀਆਂ ਲੱਗੀਆਂ ਨੇ। ਹੁਣ ਵੀ ਪਿੱਛੇ ਕਿਸੇ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦੀ ਗੱਡੀ ਲੰਘੀ ਹੈ।
ਮੈਂ ਇਹ ਸਮਝਦਾ ਵਾਂ ਕਿ ਆ ਇਦੋਂ 1 ਕਿਲੋਮੀਟਰ ਅੱਗੇ ਗੁਰਦੁਆਰਾ ਸਾਹਿਬ ਆ, ਭਾਈ ਸਤਵੰਤ ਸਿੰਘ ਦਾ ਗੁਰਦੁਆਰਾ, ਉੱਥੇ ਲੰਗਰ ਛਕਣ ਨੂੰ ਤੇ ਨਜ਼ਰ ਆਉਂਦੇ ਨੇ, ਇਹਨਾਂ ਕੋਲ ਕਿਸ਼ਤੀਆਂ ਵੀ ਨੇ, ਪਰ ਮੈਂ ਡੀਸੀ ਸਾਹਿਬ ਨਾਲ ਵੀ ਸੰਪਰਕ ਕੀਤਾ, ਐਸਡੀਐਮ ਸਾਹਿਬ ਨਾਲ ਵੀ ਸੰਪਰਕ ਕੀਤਾ ਵਾ, ਜਿੱਥੇ ਜਿੱਥੇ ਸਾਡਾ ਹੋ ਸਕਿਆ ਸਾਨੂੰ ਕਿਸੇ ਨੇ ਕਿਸ਼ਤੀ ਨਹੀਂ ਦਿੱਤੀ ਵੀ ਅਸੀਂ ਲੋਕਾਂ ਦੇ ਘਰਾਂ ਤੱਕ ਲੰਗਰ ਪਹੁੰਚਾ ਸਕੀਏ। ਇਹਨਾਂ ਦੀਆਂ ਕਮਾਂਡੋ ਆਈਆਂ ਹੋਈਆਂ ਨੇ, ਲੇਕਿਨ ਪਾਣੀ 'ਚ ਪੈਰ ਕਿਸੇ ਨੇ ਨਹੀਂ ਧਰਿਆ। ਸੁੱਕੇ ਥਾਂ ਤੇ ਬੈਠੀਆਂ ਗੱਡੀਆਂ ਖਿਲਾਰੀਆਂ ਹੋਈਆਂ ਨੇ, ਇਹਨਾਂ ਦੀ ਰਾਇਤ ਸਮੱਗਰੀ ਕਿਸੇ ਪਿੰਡ ਵਿੱਚ ਨਹੀਂ ਪਹੁੰਚੀ।
ਪਰ ਪੁਲਿਸ ਪ੍ਰਸ਼ਾਸਨ ਜੇ ਅੰਮ੍ਰਿਤਸਰ ਦੀ ਗੱਲ ਕਰੀਏ ਜਾਂ ਗੁਰਦਾਸਪੁਰ ਜਾਂ ਇਸ ਤੋਂ ਇਲਾਵਾ ਜੇ ਡੀਸੀ ਅੰਮ੍ਰਿਤਸਰ ਦੀ ਗੱਲ ਕਰੀਏ, ਉਹ ਤਾਂ ਗਰਾਊਂਡ ਤੇ ਨਜ਼ਰ ਆ ਰਹੇ ਹੈ।
ਖਲੋਤੇ ਹੋਏ ਨੇ ਪੁਲਾਂ ਤੇ, ਕਿਉਂਕਿ ਵੀਆਈਪੀ ਜਿਹੜਾ ਜੇ ਕੋਈ ਆਉਂਦਾ ਤਾਂ ਉਹਨੂੰ ਸਲੂਟ ਮਾਰਨ ਵਾਸਤੇ, ਨਾ ਕਿ ਲੋਕਾਂ ਦੀ ਸਹੂਲਤ ਵਾਸਤੇ ਕੋਈ ਇਹ ਪ੍ਰਸ਼ਾਸਨ ਨਜ਼ਰ ਆਉਂਦਾ ਆ। ਹੁਣ ਕੱਲ ਦੱਸਣ ਡਏ ਸੀਗੇ ਆਪਣੇ ਟੈਲੀਵਿਜ਼ਨ ਤੇ ਮਾਧੋਪੁਰ, ਉੱਥੇ ਇੱਕ ਐਸਐਚਓ ਦੀ ਡਿਊਟੀ ਲੱਗੀ ਹੋਈ ਹੈ, ਉਹਨੇ ਆਪਣਾ ਮੋਬਾਈਲ ਬੰਦ ਕਰਕੇ ਬੈਠਾ ਹੋਇਆ, ਨਾ ਉਹ ਥਾਣੇ ਆ ਨਾ ਕੋਈ ਉਹ ਕਿਤੇ ਨਜ਼ਰ ਆਉਂਦਾ, ਲੇਕਿਨ ਉਹਦੀ ਡਿਊਟੀ ਜਿਹੜੀ ਹੜ੍ਹਾਂ 'ਚ ਲੱਗੀ ਹੋਈ ਹੈ। ਔਰ ਇੱਥੋਂ ਤੱਕ ਕਿ ਜਿਹੜਾ ਮਾਧੋਪੁਰ ਹੈੱਡਵਰਕਸ ਟੁੱਟਾ ਵਾ, ਉਹ ਕਿਤੇ ਅੰਗਰੇਜ਼ ਦੇ ਵੇਲੇ ਦਾ ਬਣਿਆ ਹੋਇਆ, ਸਾਰਾ ਹੀ ਗਲ ਗਿਆ।
ਜੀ
ਇਹਨਾਂ ਨੇ ਕਿਤੇ ਰਿਪੇਅਰ ਵੀ ਨਹੀਂ ਕੀਤੀ, ਇਹਨਾਂ ਨੇ ਉਹਨੂੰ ਵੇਖਿਆ ਵੀ ਨਹੀਂਗਾ।
ਪਹਿਲਾਂ ਹੀ ਆਫਤ ਆਈ ਹੋਈ ਤੇ ਉਹ ਗੇਟ ਹੀ ਟੁੱਟ ਗਏ ਨੇ, ਸਾਰਾ ਪਾਣੀ ਜਿਹੜਾ ਵਾ ਲੋਕਾਂ ਦੇ ਘਰਾਂ ਚ ਆਣ ਵੜਿਆ।
ਲੰਗਾਹ ਸਾਹਿਬ, ਜਿਵੇਂ ਆਪਾਂ ਸੜਕ ਤੇ ਖੜੇ ਹਾਂ, ਮੈਂ ਚਾਹੂੰਗਾ ਦਿਖਾ ਦਿਓ ਨੀਚੇ, ਹਨਾ, ਤਾਂ ਮਤਲਬ ਪਾਣੀ ਬਹੁਤ ਜ਼ਿਆਦਾ ਹੈ ਇੱਥੇ ਵੀ, ਹਨਾ, ਸੜਕ ਦਿਸਦੀ ਨਹੀਂ, ਸੜਕ ਨਜ਼ਰ ਨਹੀਂ ਆ ਰਹੀਗੀ। ਪਹਿਲਾਂ ਵੀ ਜਦੋਂ 1988 ਚ ਹੜ੍ਹ ਆਏ ਜਾਂ ਬਾਅਦ ਦੇ ਵਿੱਚ 95 ਚ, 11 ਚ ਜਾਂ ਪਿੱਛੇ ਜੇ ਆਏ, ਮਤਲਬ ਉਦੋਂ ਵੀ ਇਹੀ ਹਾਲ ਸੀਗਾ?
88 ਨਾਲੋਂ ਹੁਣ ਪਾਣੀ ਜਿਹੜਾ ਵਾ ਉਹ ਵੱਧ ਆਇਆ ਵਾ।
ਜੀ।
88 'ਚ ਵੀ ਬੜੀ ਵੱਡੀ ਤਬਾਹੀ ਹੋਈ ਸੀ, ਲੇਕਿਨ ਇਸ ਵਾਰ ਉਹਦੇ ਨਾਲੋਂ ਵੀ ਵੱਡੀ ਤਬਾਹੀ ਹੋਈ ਹੈ। ਮੈਂ ਤੁਹਾਨੂੰ ਅੱਗੇ ਪਹਿਲਾਂ ਵੀ ਦੱਸਿਆ, ਇੱਧਰ ਨੂੰ 10-10 ਮੀਲ ਤੱਕ ਪਾਣੀ ਨਜ਼ਰ ਆਉਂਦਾ ਵਾ, ਜਿੱਧਰ ਨੂੰ ਮਰਜ਼ੀ ਝਾਤੀ ਮਾਰੀਏ, ਫਸਲ ਨਾਂ ਦੀ ਚੀਜ਼ ਕੋਈ ਨਹੀਂ ਰਹੀ। ਪਰ ਇਮੀਡੀਏਟਲੀ ਸਾਨੂੰ ਫਸਲਾਂ ਦੀ ਜਿਹੜੀ ਗੱਲ ਆ ਉਹ 2 ਨੰਬਰ ਤੇ ਆ। ਸਭ ਤੋਂ ਪਹਿਲੀ ਗੱਲ ਸੀਗੀ ਲੋਕਾਂ ਨੂੰ ਖਾਣਾ ਦਿੱਤਾ ਜਾਂਦਾ, ਪਾਣੀ ਦਿੱਤਾ ਜਾਂਦਾ, ਕਿਉਂਕਿ ਬਿਜਲੀ ਬੰਦ ਆ, ਪਾਣੀ ਦਾ ਪ੍ਰਬੰਧ ਕੋਈ ਨਹੀਂਗਾ। ਇਹ ਦੋ ਚੀਜ਼ਾਂ ਦਿੱਤੀਆਂ ਜਾਂ ਤੀਜੇ ਨੰਬਰ ਤੇ ਚਾਰਾ ਆਉਂਦਾ ਪਸ਼ੂਆਂ ਦਾ, ਲੇਕਿਨ ਤਿੰਨੇ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ। ਅੱਜ ਲੋਕ ਨਜ਼ਰ ਆ ਰਹੇ ਨੇ।
CM ਸਾਹਿਬ ਕਹਿੰਦੇ ਕਿ ਚੌਪਰ ਦੇਤਾ, ਕਹਿੰਦੇ ਲੋਕਾਂ ਦਾ ਦਿੱਤਾ, ਹੈਲੀਕਾਪਟਰ ਆ ਲੋਕਾਂ ਨੂੰ ਦੇਤਾ।
ਇਹ ਚਾਪਰ ਦਿੱਤਾ, ਚੌਪਰ ਨੂੰ ਲੋਕੀ ਦੰਦੀਆਂ ਵੱਢਣਗੇ, ਚੋਪਰ ਨੂੰ ਕੀ ਕਰਨਗੇ? ਲੋਕਾਂ ਦੇ ਤੇ ਟਰੈਕਟਰ ਰੁੜ ਗਏ, ਪਸ਼ੂ ਰੁੜ ਗਏ, ਬਹੁਤ ਵੱਡਾ ਨੁਕਸਾਨ ਹੋ ਗਿਆ। ਚੌਪਰ ਦੇ ਤਾਂ MLA ਉਤੇ ਹੂਟੇ ਹਾਟੇ ਲੈਣ ਤੇ ਪਾਣੀ ਵੇਖਣ। ਕਦੇ ਕੋਈ ਪਾਣੀ ਦੇ ਵਿੱਚੋਂ ਕੋਈ ਬੰਦਾ ਵੀ ਚੋਪਰ ਨੇ ਕੱਢਿਆ ਵਾ? ਔਰ ਚੋਪਰ 'ਚ 1 ਕੁਇੰਟਲ ਤੋਂ ਵੱਧ ਮਾਲ ਨਹੀਂ ਚੁੱਕ ਸਕਦਾ ਤੇ ਉਹ ਵੀ ਪਤਾ ਨਹੀਂ ਪਾਣੀ 'ਚ ਡਿੱਗਣਾ ਹੈ ਕਿ ਜਾਂ ਕਿਸੇ ਦੇ ਘਰ ਡਿੱਗਣਾ ਵਾ।
ਜੀ,
ਲੋਕ ਕੋਠਿਆਂ ਤੇ ਚੜੇ ਹੋਏ ਨੇ। ਗੱਲਾਂ ਨਾਲ ਰਜਾਇਆ ਥੋੜਾ ਜਾ ਸਕਦਾ ਵਾ। ਮੈਂ ਤਾਂ ਲੋਕਾਂ ਨੂੰ ਵੀ ਇਹ ਗੱਲ ਕਵਾਂਗਾ ਵੀ ਜੇ ਕਿਤੇ ਅਕਾਲੀਆਂ ਦਾ ਰਾਜ ਹੁੰਦਾ ਨਾ, ਤਾਂ ਤੁਹਾਂ ਜੁੱਤੀ ਲਾਹ ਕੇ ਸਾਡੇ ਦੁਆਲੇ ਹੋਣਾ ਸੀ। ਅੱਜ ਸਾਰੇ ਮਰ ਗਏ, ਉਹ ਕੋਈ ਬੰਦਾ ਬੋਲਦਾ ਹੀ ਨਹੀਂਗਾ ਇਹਨਾਂ ਦੇ ਖਿਲਾਫ। ਔਰ ਇਹ ਮੈਂ ਸਮਝਦਾ ਵਾਂ ਕਿ ਲੋਕਾਂ ਦੀ ਜ਼ਬਾਨ ਹੀ ਬੰਦ ਹੋ ਗਈ ਹੈ। ਪਰ ਲੋਕਾਂ ਦਾ ਮੈਂ ਧੰਨਵਾਦ ਇਸ ਕਰਕੇ ਕਰਨਾ, ਕੋਈ ਮੇਰੇ ਜ਼ਿਲ੍ਹੇ ਦਾ ਪਿੰਡ ਨਹੀਂ ਰਿਹਾ ਜਿੱਥੋਂ ਟਰਾਲੀ ਜਿਹੜੀ ਹੈ ਉਹ ਰਾਸ਼ਨ ਪਕਾ ਕੇ ਜਾਂ ਕੱਚਾ ਰਾਸ਼ਨ ਲੈ ਕੇ ਜਾਂ ਪਾਣੀ ਲੈ ਕੇ ਕਿਸੇ ਪਿੰਡ ਤੱਕ ਨਾ ਪਹੁੰਚੀ ਹੋਈ, ਜਿੱਥੋਂ ਤੱਕ ਅੱਜ ਟਰੈਕਟਰ ਜਾਂਦਾ ਹੈ। ਜਿੰਨਾ ਥਾਵਾਂ ਤੇ ਟਰੈਕਟਰ ਨਹੀਂ ਜਾਂਦੇ ਉੱਥੇ ਤੇ ਅਜੇ ਵੀ ਅੱਜ ਵੀ ਕਿੱਲਤ ਹੈ, ਲੇਕਿਨ ਹਰ ਪਿੰਡ ਵਿੱਚ 3-3 4-4 ਟਰਾਲੀਆਂ ਲੋਕੀ ਲੈ ਕੇ ਪਹੁੰਚ ਗਏ ਨੇ। ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਜਨਤਾ ਦਾ ਧੰਨਵਾਦ ਕਰ ਸਕਾਂ, ਪਿੰਡਾਂ ਵਿੱਚ ਰਹਿ ਰਹੇ ਕਿਸਾਨਾਂ ਦਾ ਧੰਨਵਾਦ ਕਰ ਸਕਾਂ, ਜਿਹੜੇ ਆਪਣੀਆਂ ਟਰਾਲੀਆਂ ਤੂੜੀ ਨਾਲ ਭਰ ਕੇ, ਚੋਖਰ ਨਾਲ ਭਰ ਕੇ, ਤਾਰਾ ਫੀਡ ਨਾਲ ਭਰ ਕੇ ਲੋਕਾਂ ਤੱਕ ਪਹੁੰਚਾ ਰਹੇ ਨੇ।
ਤੁਸੀਂ ਹੁਣ ਕਿੱਧਰ ਨੂੰ ਚੱਲੇ ਸੀ, ਕਿਹੜੇ ਪਿੰਡਾਂ 'ਚ ਫਿਰਦੇ ਹੋ ਤੁਸੀਂ ਅੱਜ?
ਮੈਂ ਅੱਜ ਪਹਿਲਾਂ ਬਾਬੇ ਨਾਨਕ ਦੇ ਵਿਆਹ ਤੇ ਅਸੀਂ ਗਏ ਸੀਗੇ ਨਗਰ ਕੀਰਤਨ ਤੋਰ ਕੇ, ਤੇ ਫਿਰ ਅਸੀਂ ਕੋਟਲੀ, ਸ਼ਿਕਾਰ ਮਾਸ਼ੀਆਂ, ਰਸੀਂਕੇ, ਕੋਠੇ, ਇਹਨਾਂ ਪਿੰਡਾਂ ਥਾਣੀ ਹੁੰਦੇ ਹੋਏ ਡੇਰੇ ਬਾਬੇ ਨਾਨਕ ਕੋਰੀਡੋਰ ਤੋਂ ਫਿਰ ਅਸੀਂ ਚਲੇ ਗਏ ਰੱਤੜ ਛੱਤੜ, ਧਰਮਕੋਟ, ਆਪਣੇ ਪੱਤਣ, ਆਪਣੇ ਝੰਗੀ, ਰਸੂਲਪੁਰ, ਐਰਾ ਇਸ ਤਰ੍ਹਾਂ ਦੇ ਪਿੰਡਾਂ ਵਿੱਚ ਇੱਧਰ ਗਏ ਆ।
ਜੀ ਜੀ ਡੇਰੇ ਦੇ ਪਿੰਡਾਂ ਦੇ ਵਿੱਚ ਕਿਵੇਂ ਆ ਹੁਣ? ਮਤਲਬ ਪਾਣੀ ਉਦਾਂ ਹੀ ਆ ਜਾਂ ਘਟਿਆ ਹੁਣ ਅੱਗੇ ਨਾਲੋਂ?
ਪਾਣੀ ਐਸੇ ਤਰ੍ਹਾਂ ਸੜਕ ਤੇ ਵਗਦਾ, ਪਿੰਡਾਂ 'ਚ ਤੇ ਵਗਣਾ ਹੀ ਵਗਣਾ ਵਾ। ਪਿੰਡਾਂ ਵਿੱਚ ਅਜੇ ਵੀ 2-2 2.5-2.5 3-3 ਫੁੱਟ ਪਾਣੀ ਜਿਹੜਾ ਉਹ ਨਜ਼ਰ ਆਉਂਦਾ ਵਾ।
ਜੀ।
ਤੇ ਅੱਜ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੱਧਰ ਸਾਰੇ ਆਇਆ, ਕੱਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਵਾ ਉਹ ਇੱਥੇ ਆ ਰਿਹਾ ਵਾ। ਉਹਨੂੰ ਅਸੀਂ ਰਾਵੀ ਦਾ ਦਰਿਆ ਜਿਹੜਾ ਵਾ ਬਾਰਡਰ ਦੇ ਨਾਲ ਨਾਲ ਵਿਖਾਵਾਂਗੇ। ਪਹਿਲਾਂ ਉਹ ਆਏਗਾ 12 ਵਜੇ ਡੇਰਾ ਬਾਬਾ ਨਾਨਕ, ਫਿਰ ਆਏਗਾ ਅਗਵਾਨ, ਫਿਰ ਆਏਗਾ ਰੂੜੇ, ਫਿਰ ਆਪਣੇ ਰਡਿਆਣੇ, ਸ਼ੂਰ, ਦੋਸਤਪੁਰ ਔਰ ਉੱਥੋਂ ਹੁੰਦਾ ਹੋਇਆ ਦਰਾਂਗਲਾ, ਗਾਲੜੀ ਸਾਹਿਬ, ਬ੍ਰਹਮਪੁਰ ਤੇ ਬ੍ਰਹਮਪੁਰ ਤੋਂ ਮਕੌੜਾ, ਮਕੌੜੇ ਤੋਂ ਤਾਰਾਗੜ੍ਹ, ਤਾਰਾਗੜ੍ਹ ਤੋਂ ਕਥਲੌਰ, ਕਥਲੌਰ ਤੋਂ ਮਾਧੋਪੁਰ, ਇਹ ਸਾਰਾ ਜਿਹੜਾ ਦੌਰਾ ਕੱਲ ਵੀ ਕਰਾਂਗੇ।
ਜੀ
ਮੈਂ ਪਹਿਲਾਂ ਵੀ 2-3 ਵਾਰੀ ਇਹਨਾਂ ਪਿੰਡਾਂ ਚੋਂ ਹੋ ਕੇ ਆਇਆ ਵਾਂ ਔਰ ਲੋਕਾਂ ਦੀ ਬੜੀ ਤਰਸਯੋਗ ਹਾਲਤ ਆ।
ਜੀ ਜੀ ਜੀ
ਘਰਾਂ ਦੇ ਘਰ ਰੁੜ ਗਏ ਨੇ, ਸੜਕਾਂ ਰੋੜ ਕੇ ਲੈ ਗਿਆ ਜਿਹੜੀਆਂ ਬੜੀਆਂ ਪੱਥਰ ਦੀਆਂ ਬਣੀਆਂ ਹੋਈਆਂ ਸੀ। ਕਥਲੌਰ ਇੱਕ ਗੁੱਜਰਾਂ ਦਾ ਪਰਿਵਾਰ ਆ, ਉਹਦੇ 3 ਪੁੱਤਰ ਤੇ ਚੌਥੀ ਉਹਦੀ ਮਾਂ ਰੋੜੀ ਗਈ ਹੈ, ਉਹਨਾਂ ਦੀਆਂ ਲਾਸ਼ਾਂ ਵੀ ਨਹੀਂ ਲੱਭੀਆਂ, ਨਾ ਪ੍ਰਸ਼ਾਸਨ ਨੇ ਲੱਭਣ ਦੀ ਕੋਸ਼ਿਸ਼ ਕੀਤੀਆਂ ਨੇ। ਉਹ ਵਿਚਾਰੇ ਸੜਕਾਂ ਤੇ ਬੈਠੇ ਹੋਏ ਨੇ ਤੇ ਲੋਕ ਉਹਨਾਂ ਤੱਕ ਰਾਸ਼ਨ ਪਹੁੰਚਾ ਰਹੇ ਨੇ।
ਜੀ। ਜਿਹੜਾ ਪਰਲੇ ਬੰਨੇ ਦੇ ਹਾਲਾਤ ਕਿਹੋ ਜਿਹੇ ਨੇ? ਕਿਉਂਕਿ ਜਦੋਂ ਤਾਰਾਂ ਵੀ ਨਾਲ ਹੀ ਰੁੜ ਗਈਆਂ ਸੀ, ਰਾਵੀ ਜਦੋਂ ਚੜ੍ਹ ਕੇ ਆਇਆ ਹੈਗਾ ਤਾਂ ਮਤਲਬ ਬੰਨ ਵੀ ਜਿਹੜਾ ਲੋਕ ਬਣਾ ਰਹੇ ਸੀ, ਉਸ ਸਾਈਡ ਕਿਹੋ ਜਿਹਾ ਹਾਲ ਆ ਹੁਣ?
ਉਧਰ ਕੋਈ ਦੁਨੀਆ ਦੇ ਵਾਲੀ ਵਾਰਸ ਨਹੀਂਗਾ। ਜਿਵੇਂ ਮਕੌੜਾ ਪੱਤਣ ਆ, ਉਹਦੇ ਤੋਂ ਪਾਰ 10 ਪਿੰਡ ਨੇ, ਉਹਨਾਂ ਦਾ ਹੁਣ ਤੱਕ ਰਾਬਤਾ ਜਿਹੜਾ ਵਾ ਉਹ ਟੁੱਟਿਆ ਹੋਇਆ ਵਾ।
ਜੀ
ਉਹਨਾਂ ਜੇ ਉੱਥੇ ਮਿਲਟਰੀ ਵਾਲੇ ਜਿਹੜੇ ਨੇ ਉਹਨਾਂ ਨੂੰ ਜੇ ਕੋਈ ਰਾਸ਼ਨ ਪਹੁੰਚਦਾ ਤੇ ਉਹ ਉਹਨਾਂ ਲੋਕਾਂ ਤੱਕ ਵੀ ਪਹੁੰਚਦਾ ਵਾ, ਤੇ ਜੇ ਮਿਲਟਰੀ ਵਾਲਿਆਂ ਨੂੰ ਨਹੀਂ ਰਾਸ਼ਨ ਪਹੁੰਚਾ ਰਹੇ ਤੇ ਫਿਰ ਉਹ ਵਿਚਾਰੇ ਭੁੱਖੇ ਨੇ ਉਦੋਂ ਦੇ।
ਜੀ ਜੀ
ਉਹਨਾਂ ਦੇ ਮੋਬਾਈਲ ਬੰਦ ਹੋ ਗਏ ਨੇ, ਕੋਈ ਕੰਟੈਕਟ ਨਹੀਂ ਰਿਹਾ। ਤਿੰਨ ਪਾਸੇ ਦਰਿਆ ਵਾ, ਚੌਥੇ ਪਾਸੇ ਪਾਕਿਸਤਾਨ ਹੈ।
ਜੀ ਜੀ।
ਇਹ ਲੋਕਾਂ ਦੀ ਹਾਲਤ ਹੈ।
ਉੱਥੇ ਹਾਲੇ ਤੱਕ ਕਿਸੇ ਦੀ ਪਹੁੰਚ ਨਹੀਂ ਹੋਈਗੀ।
ਕਿਸੇ ਦੀ ਪਹੁੰਚ ਨਹੀਂ ਹੋਈ, ਨਾ ਸਾਡੀ ਹੋਈ ਹੈ, ਕਿਉਂਕਿ ਵਿੱਚ ਦਰਿਆ ਵਾ, ਸਾਡੇ ਕੋਲ ਕੋਈ ਕਿਸ਼ਤੀ ਦਾ ਜਾਂ ਕੋਈ ਬੇੜੀ ਦਾ ਪ੍ਰਬੰਧ ਨਹੀਂ ਜਿਹਦੇ ਉੱਤੋਂ ਦੀ ਅਸੀਂ।
ਕੋਈ ਨੰਬਰ ਵਗੈਰਾ ਹੋਣਗੇ ਉਹਨਾਂ ਦੇ, ਕਾਲ ਤੇ ਗੱਲ ਹੋਈ?
ਮੈਨੂੰ ਨੰਬਰ ਮੇਰੇ ਆਪਣੇ ਜਿਹੜੇ ਉਹਨਾਂ ਦੇ ਹੈ ਨੇ, ਲੇਕਿਨ ਬਿਜਲੀ ਬੰਦ ਹੋਣ ਕਰਕੇ, ਇਨਵੇਟਰ ਬੰਦ ਹੋਣ ਕਰਕੇ ਡਿਸਕਨੈਕਟ ਨੇ ਸਾਰੇ, ਉਹਨਾਂ ਦੇ ਨਾਲ ਰਾਬਤਾ ਕੋਈ ਨਹੀਂ ਹੋ ਰਿਹਾ।
ਉਹਨਾਂ ਦੀ ਕੋਈ ਸਾਰ ਵੀ ਨਹੀਂ ਲੈ ਰਿਹਾ।
ਕੋਈ ਸਾਰ ਨਹੀਂ ਲੈ ਰਿਹਾ। ਉਹਨਾਂ ਦੇ ਪ੍ਰਸ਼ਾਸਨ ਹੀ ਜਾ ਸਕਦਾ ਨਾ, ਤੇ ਪ੍ਰਸ਼ਾਸਨ ਤੇ ਰਿਸਕ ਲੈਂਦਾ ਹੀ ਨਹੀਂ।
ਬਿਲਕੁਲ।
ਇਹ ਤਾਂ ਜਰਾਬਾਂ ਪਾ ਕੇ ਆਉਂਦੇ ਨੇ ਜਿਹੜੇ ਇਹਨਾਂ ਦੇ ਅਫਸਰ ਆਉਂਦੇ ਨੇ, ਪਾਣੀ ਦੇ ਲਾਗੇ ਨਹੀਂ ਜਾਂਦੇ ਤੇ ਨਾ ਕੋਈ ਉਹਨਾਂ ਨੂੰ ਵੇਂਹਦਾ ਵਾ। ਸਲੂਟ ਉਹਨਾਂ ਕੋਲ ਲਾ ਕੇ ਚਲੇ ਜਾਂਦੇ ਨੇ ਆਪਣੇ ਮੰਤਰੀ ਮੁੰਤਰੀ ਦੂਜੇ ਤੀਜੇ।
ਸ਼ੁਕਰੀਆ ਲੰਗਾਹ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
Sucha Singh Langah ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਕਹਿ ਰਹੇ ਨੇ ਕਿ ਪਰਲੇ ਬੰਨੇ ਦੇ ਪਿੰਡਾਂ ਦਾ ਵੀ ਬਹੁਤ ਬੁਰਾ ਹਾਲ ਹੈ। ਕਈ ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈਗਾ, ਤਾਂ ਬਹੁਤ ਬੁਰਾ ਹਾਲ ਜਿਹੜਾ ਇੱਥੇ ਨਜ਼ਰ ਆ ਰਿਹਾ, ਪਰ ਨੌਜਵਾਨ ਵੀਰ ਸੰਗਤ ਜਿਹੜੀ ਆ ਉਹ ਚੜ੍ਹਦੀ ਕਲਾ ਦੇ ਵਿੱਚ ਨਜ਼ਰ ਆ ਰਹੀ ਹੈ। ਕੈਮਰਾਮੈਨ ਮਹਿਕਦੀਪ ਦੇ ਨਾਲ ਮੈਂ ਸਿਮਰਨਜੀਤ ਸਿੰਘ, gurdaspur।